ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ 2 ਦਿਨ ਪਹਿਲਾਂ ਜੋ ਸਿੱਖ ਪੰਥ ਦੇ ਮਹਾਨ ਪ੍ਰਚਾਰਕ, ਨੌਜਵਾਨ ਦਿਲਾਂ ਦੀ ਧੜਕਣ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਮਹਾਂਪੁਰਖਾਂ ਦੇ ਖਿਲਾਫ FIR ਜਿਹੜੀ ਉਹ ਕੋਰਟ ਦੇ ਵਿੱਚ ਦਰਜ ਕੀਤੀ ਗਈ ਹੈ, ਜਿਹਦੇ ਵਿੱਚ ਮਹਾਂਪੁਰਖਾਂ ਤੇ ਅੱਜ ਤੋਂ 12 ਸਾਲ ਪਹਿਲਾਂ ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਫ਼ ਹੋ ਗਿਆ ਵੀ ਕਿਸੇ ਤਰ੍ਹਾਂ ਦੀ ਕੋਈ ਮਹਾਂਪੁਰਖਾਂ ਦਾ ਕੋਈ ਕਸੂਰ ਨਹੀਂ, ਕੋਈ ਗਲਤੀ ਨਹੀਂ, ਉਹ ਦੁਬਾਰਾ ਮੁੱਦਾ ਪਤਾ ਨਹੀਂ ਕਿਸੇ ਦੀ ਸਾਜ਼ਿਸ਼ ਦੇ ਕਾਰਨ ਕੋਈ ਸਾਜ਼ਿਸ਼ ਹੈ, ਕਿਉਂਕਿ ਦੁਨੀਆ ਦਾ ਕੰਮ ਹੈ ਪ੍ਰਚਾਰਕਾਂ ਦੇ ਉੱਤੇ ਇਸ ਤਰ੍ਹਾਂ ਦੇ ਜ਼ੁਲਮ ਨੇ ਜਿਹੜੇ ਲੋਕ ਲਾ ਰਹੇ ਹਨ, ਉਹ ਆਪ ਸਾਰੇ ਜਾਣਦੇ ਹੋ। ਪਰ ਜਿੱਥੋਂ ਤੱਕ ਅਸੀਂ ਜਾਣਦੇ ਹਾਂ, ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ ਮਹਾਂਪੁਰਖਾਂ ਦਾ 30-35 ਸਾਲ ਤੋਂ ਲੈ ਕੇ ਜਿਹੜਾ ਜੀਵਨ ਹੈ ਉਹ ਬਿਲਕੁਲ ਬੇਦਾਗ ਰਿਹਾ। ਆਲ ਵਰਲਡ ਦੇ ਵਿੱਚ ਮਹਾਂਪੁਰਖਾਂ ਨੇ ਸਿੱਖੀ ਦਾ ਪ੍ਰਚਾਰ ਕਰਿਆ, ਨੌਜਵਾਨਾਂ ਨੂੰ ਕੁਰਹਿਤਾਂ ਤੋਂ, ਨਸ਼ਿਆਂ ਤੋਂ ਦੂਰ ਕੀਤਾ, ਲੱਖਾਂ ਘਰਾਂ ਦੇ ਜਿਹੜੇ ਚਿਰਾਗ ਸਨ ਉਹ ਸਦਾ ਵਾਸਤੇ ਮਹਾਂਪੁਰਖਾਂ ਦੀ ਪ੍ਰੇਰਣਾ ਦੇ ਸਦਕਾ ਉਹ ਸਦਾ ਬਲਦੇ ਰਹੇ। ਹਰ ਘਰ ਦੇ ਵਿੱਚ ਮਹਾਂਪੁਰਖਾਂ ਨੇ ਸਿੱਖੀ ਦਾ ਪ੍ਰਚਾਰ ਪਹੁੰਚਾਇਆ, ਭਾਵੇਂ ਕਿਸੇ ਵੀ ਜਰੀਏ ਦੇ ਨਾਲ ਵੱਡੇ ਵੱਡੇ ਸਮਾਗਮ ਹੋਏ, ਵੱਡੇ ਵੱਡੇ ਅੰਮ੍ਰਿਤ ਸੰਚਾਰ ਹੋਏ। ਜਿਹੜਾ ਮਹਾਂਪੁਰਖਾਂ ਨੇ ਢਹਿੰਦੀ ਕਲਾ ਦੇ ਵੱਲ ਜਾ ਰਹੀ ਸਿੱਖੀ ਨੂੰ ਮੋਢਾ ਲਾਇਆ ਭਾਈ ਸਾਹਿਬ ਭਾਈ ਰਣਜੀਤ ਸਿੰਘ ਨੇ, ਅੱਜ ਕਿਸੇ ਸਾਜ਼ਿਸ਼ ਦੇ ਦੌਰਾਨ ਉਹਨਾਂ ਮਹਾਂਪੁਰਖਾਂ ਤੇ FIR ਦਰਜ ਹੋਈ। ਭਾਵੇਂ ਕਿ ਮਹਾਂਪੁਰਖਾਂ ਦੇ ਬਿਆਨ ਹਨ ਭਾਈ ਸਾਹਿਬ ਜੀ ਦੇ ਵੀ ਕੋਈ ਗੱਲ ਨਹੀਂ, ਇਨਵੈਸਟੀਗੇਸ਼ਨ ਹੋਏਗੀ ਤੇ ਅਸੀਂ ਉਸੇ ਤਰ੍ਹਾਂ ਜਿਵੇਂ ਪਹਿਲਾਂ ਅਸੀਂ ਉਵੇਂ ਹੀ ਰਹਾਂਗੇ। ਸਾਡੀ ਵੀ ਅਕਾਲ ਪੁਰਖ ਪਰਮੇਸ਼ਰ ਦੇ ਅੱਗੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੀ ਬੇਨਤੀ ਹੈ, ਸੱਚੇ ਪਾਤਸ਼ਾਹ, ਮਹਾਂਪੁਰਖਾਂ ਦਾ ਜੀਵਨ ਅੱਜ ਤੱਕ ਬੇਦਾਗ ਰਿਹਾ ਤੇ ਕਿਰਪਾ ਕਰਿਓ ਉਹਨਾਂ ਦਾ ਜੀਵਨ ਸਦਾ ਬੇਦਾਗ ਹੀ ਰਵੇ, ਕਿਸੇ ਤਰ੍ਹਾਂ ਦੀ ਕੋਈ ਆਂਚ ਨਾ ਆਵੇ। ਸਾਡਾ ਜਥਾ ਸਮੂਹ ਸ਼ਹੀਦ ਬਾਬਾ ਦੀਪ ਸਿੰਘ ਧਰਮ ਪ੍ਰਚਾਰਕ ਜਥਾ ਹਮੇਸ਼ਾ ਮਹਾਂਪੁਰਖਾਂ ਦੇ ਨਾਲ ਹੈ ਔਰ ਸਦਾ ਨਾਲ ਰਹੇਗਾ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ। ਔਰ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮਹਾਂਪੁਰਖਾਂ ਦਾ, ਭਾਈ ਸਾਹਿਬ ਜੀ ਦਾ ਸਾਥ ਦਈਏ।
ਕਿਉਂਕਿ ਅੱਜ ਤੱਕ ਉਹਨਾਂ ਨੇ ਸਾਡੇ ਅੱਗੇ ਉਹ ਚੱਲੇ, ਅੱਜ ਲੋੜ ਹੈ ਸਾਨੂੰ ਉਹਨਾਂ ਦੇ ਪਿੱਛੇ ਲੱਗਣ ਦੀ। ਸਤਿਗੁਰ ਕਿਰਪਾ ਕਰਨ, ਸਦਾ ਉਹਨਾਂ ਤੇ ਮਿਹਰ ਦਾ ਹੱਥ ਰੱਖਣ, ਚੜ੍ਹਦੀਆਂ ਕਲਾਂ ਵਾਲਾ ਉੱਚਾ ਤੇ ਸੁੱਚਾ ਜੀਵਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।